ਮੈਂ ਕੱਲ੍ਹ ਇੱਕ ਜੱਜ ਸਾਹਿਬ ਦੀ ਇੰਟਰਵਿਊ ਇੰਟਰਵਿਊ ਕਹਿ ਲਓ, ਉਹਨਾਂ ਦੀ ਕਿਤਾਬ ਪਬਲਿਸ਼ ਹੋਈ ਸੀ। ਉਹਨਾਂ ਨੇ ਉੱਥੇ ਪਬਲੀਕੇਸ਼ਨ ਵਾਲੇ ਦੇ ਨਾਲ ਆਪਣੇ ਵਿਚਾਰ ਕਿਤਾਬ ਦੇ ਔਰ ਆਪਣੇ ਐਕਸਪੀਰੀਅੰਸ ਜਿਹੜੇ ਨੇ ਉਹ ਸ਼ੇਅਰ ਕੀਤੇ ਸੀਗੇ, ਕਿਉਂਕਿ ਅਦਾਲਤਾਂ ਦੇ ਵਿੱਚ ਬਹੁਤ ਕੁਛ ਜਾਂਦਾ ਹੈ, ਬਹੁਤ ਕੁਛ ਜੱਜਿਸ ਜਿਹੜੇ ਨੇ ਉਹਨਾਂ ਨੂੰ ਸਮਝ ਵੀ ਹੁੰਦੀ ਆ ਔਰ ਸਮਝਦੇ ਨੇ, ਸਮਾਜ ਦਾ ਇੱਕ ਹਿੱਸਾ ਨੇ ਔਰ ਉਹਨਾਂ ਦੇ ਕੋਲ ਬਹੁਤ ਸਮੱਸਿਆਵਾਂ ਲੋਕ ਲੈ ਕੇ ਜਾਂਦੇ ਨੇ ਕੇਸਾਂ ਦੇ ਰੂਪ ਦੇ ਵਿੱਚ। ਮੈਨੂੰ ਬੜਾ ਇਹ ਲੱਗਿਆ ਕਿ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਕਿੱਦਾਂ ਦੇ ਕਦਮ ਚੁੱਕੇ ਜਾਣ, ਕਿੱਦਾਂ ਬਜ਼ੁਰਗਾਂ ਨੂੰ ਇਹ ਸਮਝਾਇਆ ਜਾਵੇ ਕਿ ਸਾਰਾ ਕੁਛ ਜਿਹੜਾ ਹੈ ਉਹ ਆਪਣੀ ਔਲਾਦ ਨੂੰ ਜਿਉਂਦੇ ਜੀ ਨਾ ਦਿਓ, ਕਿਉਂਕਿ ਜਿਹੜੀ ਉਹਨਾਂ ਨੇ ਉਦਾਹਰਨ ਦਿੱਤੀ ਉਹ ਅਸੀਂ ਬਹੁਤ ਥਾਵਾਂ 'ਤੇ ਪੇਰੈਂਟਸ ਦੇਖਦੇ ਹਾਂ ਕਿ ਮਾਂ ਬਾਪ ਦੇ ਕੋਲੋਂ ਸਾਰਾ ਕੁਛ ਲੈ ਲਿਆ ਜਾਂਦਾ ਔਰ ਫਿਰ ਮਾਂ ਬਾਪ ਨੂੰ ਕੋਈ ਨਹੀਂ ਸੰਭਾਲਦਾ, ਔਰ ਉਸ ਤੋਂ ਵੀ ਅੱਗੇ ਹੁੰਦਾ ਕਿ ਮਾਂ ਬਾਪ ਨੂੰ ਇਕੱਠੇ ਇੱਕੋ ਘਰ ਦੇ ਵਿੱਚ ਜੇ ਦੋ ਲੜਕੇ ਨੇ ਤਾਂ ਉਹ ਨਹੀਂ ਸੰਭਾਲਦੇ, ਇੱਕ ਮਾਂ ਨੂੰ ਸੰਭਾਲੇਗਾ, ਇੱਕ ਬਾਪ ਨੂੰ, ਅਜਿਹੇ ਵੀ ਹਾਲਾਤ ਪੈਦਾ ਹੋ ਜਾਂਦੇ ਨੇ। ਮੈਨੂੰ ਲੱਗਦਾ ਕਿ ਮਾਂ ਬਾਪ ਜਿਹੜੇ ਨੇ ਉਹਨਾਂ ਦੇ ਕੋਲ ਜੇ ਸਫੀਸ਼ੀਐਂਟ ਕੋਈ ਵੀ ਅਮਾਊਂਟ ਹੈ ਤਾਂ ਉਹ ਉਹਨਾਂ ਦੇ ਕੋਲ ਰਹਿਣਾ ਚਾਹੀਦਾ, ਔਰ ਸੀਨੀਅਰ ਸਿਟੀਜ਼ਨ ਐਕਟ ਜਿਹੜਾ ਹੈ ਉਹਨੂੰ ਲਾਗੂ ਕਰਨਾ ਬਹੁਤ ਜ਼ਰੂਰੀ ਹੈ, ਔਰ ਉਹਦੇ ਉੱਤੇ ਜਿੱਥੇ ਵੀ ਆਫਿਸਰ ਬੈਠਾ ਹੈ ਜਿਹਦੇ ਕੋਲ ਸੀਨੀਅਰ ਸਿਟੀਜ਼ਨਸ ਦੀਆਂ ਪੇਰੈਂਟਸ ਜਿਹੜੇ ਨੇ ਜਾਂ ਬਜ਼ੁਰਗ ਜਿਹੜੇ ਨੇ ਉਹ ਸ਼ਿਕਾਇਤਾਂ ਲੈ ਕੇ ਆਉਂਦੇ ਨੇ, ਉਹਨਾਂ ਦੇ ਉੱਤੇ ਪਹਿਲ ਦੇ ਆਧਾਰ 'ਤੇ, ਜਿੱਦਾਂ ਬਾਕੀ ਕੰਮ ਜਿਹੜੇ ਨੇ ਉਹ ਚੱਕਰ ਲਗਾ ਲਗਾ ਕੇ ਹੁੰਦੇ ਨੇ ਜਾਂ ਜੋ ਕੁਛ ਸਿਸਟਮ ਸਾਡੇ ਦਫ਼ਤਰਾਂ ਦਾ, ਉਸ ਦੇ ਵਿੱਚ ਨਾ ਪਾਓ, ਕਿਉਂਕਿ ਬਜ਼ੁਰਗਾਂ ਦਾ ਘਰਾਂ 'ਚੋਂ ਨਿਕਲਣਾ ਬਹੁਤ ਔਖਾ ਹੈ, ਇਕੱਲੇ ਆਉਣਾ ਬਹੁਤ ਔਖਾ ਹੈ। ਉਹ ਸਾਡਾ ਸਰਮਾਇਆ ਨੇ ਬਜ਼ੁਰਗ ਜਿਹੜੇ ਨੇ, ਔਰ ਬਹੁਤ ਔਖਾ ਹਾਲਾਤ ਬਜ਼ੁਰਗਾਂ ਦੇ ਹੋ ਗਏ ਨੇ। ਅਸੀਂ ਜੋ ਜਿਸ ਤਰ੍ਹਾਂ ਦੇ ਦੇਖਦੇ ਹਾਂ, ਜਿੱਦਾਂ ਬਿਰਧ ਆਸ਼ਰਮ ਖੁੱਲ੍ਹ ਰਹੇ ਨੇ ਜਾਂ ਜਿੱਦਾਂ ਬਜ਼ੁਰਗ ਤੰਗ ਨੇ ਜਾਂ ਜੋ ਕੁਛ ਬਜ਼ੁਰਗਾਂ ਨੂੰ ਝੱਲਣਾ ਪੈ ਰਿਹਾ। ਮੈਂ ਆਰਟੀਕਲ ਲਿਖਦੀ ਹਾਂ, ਬਹੁਤ ਕੁਛ ਬਜ਼ੁਰਗ ਜਿਹੜਾ ਹੈ ਮੇਰੇ ਨਾਲ ਸਾਂਝਾ ਵੀ ਕਰਦੇ ਨੇ, ਤਕਲੀਫ ਵੀ ਹੁੰਦੀ ਹੈ ਕਈ ਵਾਰੀ, ਉਹਦੇ ਤੋਂ ਸਿੱਖਿਆ ਵੀ ਬਹੁਤ ਕੁਛ ਮਿਲਦੀ ਹੈ, ਔਰ ਮੈਂ ਬਹੁਤ ਆਰਟੀਕਲਸ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਆ ਉਹ ਡਿਸਕਸ ਵੀ ਕਰਦੀ ਹਾਂ ਤਾਂ ਕਿ ਹੋਰਾਂ ਨੂੰ ਵੀ ਕੁਛ ਨਾ ਕੁਛ ਸਮਝ ਆਵੇ। ਜਿੰਨਾ ਪੈਸਾ ਤੁਸੀਂ ਬਚਾ ਸਕਦੇ ਹੋ ਆਪਣੀਆਂ ਲੋੜਾਂ ਲਈ, ਜ਼ਰੂਰਤਾਂ ਲਈ, ਬਿਮਾਰੀ ਲਈ ਜ਼ਰੂਰ ਰੱਖਣਾ ਚਾਹੀਦਾ, ਔਰ ਔਲਾਦ ਨੂੰ ਇਹ ਸਮਝਣਾ ਚਾਹੀਦਾ ਕਿ ਇਹ ਉਹਨਾਂ ਦੀ ਮਿਹਨਤ ਹੈ। ਤੁਸੀਂ ਮਿਹਨਤ ਕਰਦੇ ਹੋ, ਤੁਸੀਂ ਇੱਕ ਵਾਰੀ ਬਚਾ ਕੇ ਦੇਖੋ। ਤੁਸੀਂ ਜੇ ਜਿਹੜਾ ਕਹਿੰਦੇ ਹੋ ਕਿ ਤੁਸੀਂ ਕੁਛ ਨਹੀਂ ਕੀਤਾ, ਜੇ ਉਹਨਾਂ ਨੇ ਨਹੀਂ ਕੀਤਾ ਤੁਸੀਂ ਆਪ ਕਰ ਲਓ, ਫਿਰ ਉਹਨਾਂ ਨੂੰ ਕਿਉਂ ਕਹਿੰਦੇ ਹੋ? ਉਹਨਾਂ ਦੀਆਂ ਆਪਣੀਆਂ ਮਜਬੂਰੀਆਂ ਹੋ ਸਕਦੀਆਂ ਨੇ, ਉਹਨਾਂ ਦੇ ਕੋਲੋਂ ਨਹੀਂ ਉਹ ਕਰ ਹੋਇਆ ਜਾਂ ਉਹ ਨਹੀਂ ਉਹ ਕਰ ਸਕੇ।
ਇਸ ਕਰਕੇ ਹਾਲਾਤ ਸਮਾਜ ਦੇ ਜਿਹੜੇ ਜਿੱਧਰ ਨੂੰ ਜਾ ਰਹੇ ਨੇ, ਉਹ ਕੋਈ ਬਹੁਤ ਸਿਹਤਮੰਦ ਸਮਾਜ ਦੇ ਸੰਕੇਤ ਨਹੀਂ ਨੇ। ਬਹੁਤ ਔਖਾ ਹੋ ਗਿਆ ਪਰਿਵਾਰਾਂ ਦੇ ਵਿੱਚ ਰਹਿਣਾ, ਇੱਕ ਦੂਸਰੇ ਦੇ ਨਾਲ ਜਿਹੜਾ ਹੈ ਰਹਿਣਾ। ਅੱਗੇ ਕਿੰਨੇ ਵੱਡੇ ਵੱਡੇ ਪਰਿਵਾਰ ਸੀ, ਹੁਣ ਤਾਂ ਪੰਜ ਸੱਤ ਜੀਅ ਜਿਹੜੇ ਨੇ ਉਹ ਵੀ ਔਖੇ ਲੱਗਦੇ ਨੇ। ਬਹੁਤ ਬਦਲਾਅ ਜਿਹੜਾ ਹੈ, ਬਦਲਾਅ ਦੇ ਨਾਂ 'ਤੇ ਜਾਂ ਆਧੁਨਿਕਤਾ ਦੇ ਨਾਂ 'ਤੇ ਅਸੀਂ ਬਹੁਤ ਕੁਛ ਗੁਆ ਲਿਆ ਔਰ ਬਹੁਤ ਤੰਗ ਹੋ ਗਏ ਅਸੀਂ, ਮਾਨਸਿਕ ਰੋਗੀ ਹੋ ਗਏ, ਅਸੀਂ ਬਿਮਾਰ ਰਹਿਣ ਲੱਗ ਗਏ, ਛੋਟੀ ਛੋਟੀ ਉਮਰਾਂ ਦੇ ਵਿੱਚ ਹਾਰਟ ਅਟੈਕ ਹੋਣ ਲੱਗ ਗਏ। ਇੰਨਾ ਵਿਖਾਵਾ ਸਾਡੇ 'ਤੇ ਭਾਰੂ ਹੋ ਗਿਆ, ਬਹੁਤ ਫੁਕਰਾਪਨ ਜਿਹੜਾ ਹੈ ਉਹ ਸਾਡੇ 'ਤੇ ਹਾਵੀ ਹੋ ਗਿਆ, ਬ੍ਰੈਂਡਡ ਚੀਜ਼ਾਂ ਨੇ ਸਾਨੂੰ ਲੁੱਟ ਪੁੱਟ ਲਿਆ ਔਰ ਅਸੀਂ ਜਿਹੜਾ ਵਪਾਰੀਕਰਨ ਹੋਇਆ ਸਾਡੇ ਸਾਰੇ ਆਸ ਪਾਸ, ਉਹਨੇ ਸਾਨੂੰ ਲੁੱਟ ਲਿਆ। ਅਸੀਂ ਫੋਕੀਆਂ ਚੀਜ਼ਾਂ, ਅਸੀਂ ਜਿਹੜੀਆਂ ਪੈਕ ਪੈਕਿੰਗ ਜਿਹੜੀਆਂ ਉਹਨਾਂ ਨੂੰ ਦੇਖ ਦੇਖ ਕੇ ਮਹਿੰਗੀਆਂ ਚੀਜ਼ਾਂ ਲੈਂਦੇ ਹਾਂ, ਚਾਹੇ ਮਸਾਲੇ ਹੋਣ, ਚਾਹੇ ਕੋਈ ਵੀ ਚੀਜ਼ ਹੋਵੇ। ਐਕਸਪਾਇਰੀ ਡੇਟ ਦਾ ਇੱਕ ਨਵਾਂ ਮਤਲਬ ਸ਼ੁਰੂ ਹੋ ਗਿਆ। ਦਵਾਈਆਂ ਤੱਕ ਠੀਕ ਹੈ ਜਾਂ ਖਾਣ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਖਰਾਬ ਨਹੀਂ ਹੋਣੀਆਂ ਚਾਹੀਦੀਆਂ। ਮਸਾਲੇ ਜਿਹੜੇ ਨੇ ਉਹ ਕਦੀ ਮੈਨੂੰ ਨਹੀਂ ਲੱਗਦਾ ਕਿ ਜੇ ਠੀਕ ਤਰ੍ਹਾਂ ਰੱਖੇ ਹੋਏ ਨੇ ਅਤੇ ਉਹ ਕਿੰਨੀ ਦੇਰ ਦੇ ਪਏ ਹੁੰਦੇ ਨੇ, ਪਿੱਛੋਂ ਇੱਕਦਮ ਤਾਂ ਨਹੀਂ ਆਉਂਦੇ। ਅਸੀਂ ਜਦੋਂ ਛੋਟੇ ਸੀਗੇ ਜਾਂ ਅਸੀਂ ਵੱਡੇ ਹੋਏ, ਅਸੀਂ ਘਰਾਂ ਦੇ ਵਿੱਚ ਜਿਹੜਾ ਦੇਖਿਆ, ਜਦੋਂ ਨਵੀਂ ਕਣਕ ਆਉਂਦੀ ਸੀਗੀ ਅਤੇ ਪੁਰਾਣੀ ਕਣਕ ਨੂੰ ਵਰਤਦੇ ਸੀਗੇ, ਨਵੀਂ ਕਣਕ ਜਿਹੜੀ ਹੈ ਉਹਨੂੰ ਗਰਮ ਮੰਨਿਆ ਜਾਂਦਾ ਸੀਗਾ ਅਤੇ ਕਾਫੀ ਮਤਲਬ ਪੰਜ ਚਾਰ ਮਹੀਨੇ ਤੱਕ ਉਹ ਪੁਰਾਣੀ ਕਣਕ ਦਾ ਆਟਾ ਹੀ ਖਾਇਆ ਜਾਂਦਾ ਸੀਗਾ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਡੇ ਉੱਤੇ ਹਾਵੀ ਹੋ ਗਈਆਂ ਇਸ਼ਤਿਹਾਰਬਾਜ਼ੀ ਕਰ ਕਰਕੇ ਔਰ ਅਸੀਂ ਉਸ ਚੁੰਗਲ ਦੇ ਵਿੱਚ ਫਸ ਗਏ। ਉਹਦੇ ਨਾਲ ਅਸੀਂ ਕੀ ਕੀਤਾ ਕਿ ਸਾਡੇ ਖਰਚੇ ਵੱਧ ਗਏ ਅਤੇ ਜਿਹੜੇ ਸਾਡੇ ਆਪਣੇ ਘਰ ਦੇ ਪਰਿਵਾਰ ਦੇ ਮੈਂਬਰ ਨੇ, ਖਾਸ ਕਰਕੇ ਮਾਂ ਬਾਪ ਜਿਹੜੇ ਨੇ, ਸਾਨੂੰ ਉਹਨਾਂ ਖਰਚਿਆਂ ਦੇ ਵਿੱਚ ਉਹਨਾਂ ਦਾ ਖਰਚਾ ਚੁੱਭਣ ਲੱਗ ਗਿਆ, ਉਹਨਾਂ ਦੀ ਰੋਟੀ ਵੀ ਚੁੱਭਣ ਲੱਗ ਗਈ, ਉਹਨਾਂ ਨੂੰ ਨਾਲ ਰੱਖਣਾ ਚੁੱਭਣ ਲੱਗ ਗਿਆ, ਉਹਨਾਂ ਦੀ ਦਵਾਈ ਜਿਹੜੀ ਸੀ ਉਹ ਸਾਨੂੰ ਮਹਿੰਗੀ ਲੱਗਣ ਲੱਗ ਗਈ, ਉਹ ਵੀ ਵਾਧੂ ਖਰਚਾ ਲੱਗਣ ਲੱਗ ਗਿਆ। ਸੋ ਧਿਆਨ ਦਿਓ ਕਿ ਕਿਵੇਂ ਕਿਵੇਂ ਦਾ ਸਮਾਜ ਅਸੀਂ ਅੱਗੇ ਲੈ ਕੇ ਜਾਣਾ ਹੈ। ਇਹ ਜਿਹੜੇ ਪੇਰੈਂਟਸ ਨੇ ਘਰਾਂ ਦੇ ਵਿੱਚ ਤਾਲਿਆਂ ਦਾ ਕੰਮ ਕਰਦੇ ਨੇ, ਜਦੋਂ ਚਲੇ ਜਾਂਦੇ ਨੇ ਜਿਨ੍ਹਾਂ ਦੇ ਨਹੀਂ ਹੁੰਦੇ, ਬਹੁਤ ਵਾਰ ਫਿਰ ਉਹ ਬਾਅਦ ਦੇ ਵਿੱਚ ਮਹਿਸੂਸ ਵੀ ਕਰਦੇ ਨੇ, ਪਰ ਉਦੋਂ ਬਹੁਤ ਦੇਰ ਹੋ ਚੁੱਕੀ ਹੁੰਦੀ। Thank you, ਸ਼ੁਕਰੀਆ, ਮਿਹਰਬਾਨੀ।